ਸਮਝਦਾ ਵੀ ਇੱਕ ਦੁਰਭਾਗਿਆਪੂਰਨ ਗੱਲ ਹੈ ਪੰਜਾਬ ਵਾਸਤੇ। ਗਡਕਰੀ ਸਾਹਿਬ ਨੂੰ ਫਰਕ ਨਹੀਂ ਪੈਂਦਾ, ਪਤਾ ਨਹੀਂ ਕਿੰਨੇ ਚੀਫ ਮਿਨਿਸਟਰ, ਕਿੰਨੇ ਐਮਪੀ ਸਾਹਿਬਾਨ ਇਹਨਾਂ ਦੇ ਬੂਹੇ ਖੜੇ ਰਹਿੰਦੇ ਆ। ਤੇ ਮੈਨੂੰ ਅੱਜ ਜਿੱਥੇ ਚੀਫ ਮਿਨਿਸਟਰ ਸਾਹਿਬ ਨਹੀਂ ਆਏ, ਉੱਥੇ ਸਾਰੇ ਐਮਪੀ ਸਾਹਿਬਾਨ ਜਿਨ੍ਹਾਂ ਨੇ ਮੇਰੇ ਖਿਆਲ ਦਰਵਾਜ਼ਾ ਭੰਨਤਾ ਇਹਨਾਂ ਦੇ, ਸਿੱਲਾਂ ਘਸਾਤੀਆਂ ਇਹਨਾਂ ਦੇ ਕੋਠੀ ਦੀ ਜਾਂ ਦਫ਼ਤਰ ਦੀਆਂ, ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਆ। ਤੇ ਜਿਵੇਂ ਮੈਂ ਸਟੇਜ ਤੇ ਵੀ ਕਿਹਾ, ਗਡਕਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਨਹੀਂ। ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਾਹਿਬ। ਮੈਂ ਸਾਰੇ ਐਮਪੀਜ਼ ਨੂੰ, ਸਾਰਿਆਂ ਨੂੰ ਇੱਥੇ ਦੇਖਿਆ, ਜਦੋਂ ਪਤਾ ਲੱਗਿਆ ਵੀ ਚੀਫ ਮਿਨਿਸਟਰ ਸਾਹਿਬ ਨਹੀਂ ਆ ਰਹੇ, ਉਹ ਵੀ ਰਫੂ ਚੱਕਰ ਹੋ ਗਏ। ਤੇ ਮੈਨੂੰ ਤਾਂ ਸੀਐਮ ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ ਡੇਢ ਸਾਲ ਤੋਂ ਲਾਲਾ ਲਾਲਾ ਕਰ ਰੱਖੀ ਹੈ ਵੀ ਕੇਂਦਰ ਸਾਨੂੰ ਪੈਸੇ ਨਹੀਂ ਦਿੰਦਾ, ਤੇ ਜਦੋਂ ਪੈਸੇ ਦੇਣ ਵਾਲੇ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨਹੀਂ ਉੱਡ। ਹੈਲੀਕਾਪਟਰ ਤਾਂ ਮੈਨੂੰ ਵੀ ਦਿਸੀ ਜਾਂਦਾ ਸੀ, ਸਾਰਿਆਂ ਨੂੰ ਦਿਸੀ ਜਾਂਦਾ ਵੀ ਇਸ ਇਸ ਮੌਸਮ 'ਚ ਨਹੀਂ ਆਉਣਾ ਹੈਲੀਕਾਪਟਰ। ਆਹ ਦੋ ਘੰਟੇ ਚੰਡੀਗੜ੍ਹ ਖੜਾ, ਮੈਂ ਪਹੁੰਚ ਗਿਆ, ਉਹ ਵੀ ਆ ਸਕਦੇ ਸੀ। ਇੱਕੋ ਸਵਾਲ ਕਹੂੰਗਾ ਕਿ उनके पाँव में ਮਹਿੰਦੀ ਲੱਗੀ ਹੈ, ਉਹ ਆਣੇ ਜਾਣੇ ਕੇ ਕਾਬਿਲ ਨਹੀਂ ਹੈ। ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਦੇ ਆਂ ਤੇ ਅਸੀਂ ਗੱਡੀਆਂ 'ਚ ਤੁਰੇ ਫਿਰਾਂ, ਹਵਾਈ ਜਹਾਜ਼ ਤੇ ਹੈਲੀਕਾਪਟਰ ਚੜ੍ਹਨਾ ਹੀ ਨਹੀਂ, ਅੱਜ ਬਿਨਾਂ ਹੈਲੀਕਾਪਟਰ ਦੇ ਘਰੋਂ ਨਹੀਂ ਨਿਕਲਦੇ, ਚੜ੍ਹਨ ਹੈਲੀਕਾਪਟਰ 'ਚ। ਅੱਜ ਜਦੋਂ ਮੌਕਾ ਸੀਗਾ, ਗਡਕਰੀ ਸਾਹਿਬ ਚਾਰ ਹਜ਼ਾਰ ਕਰੋੜ ਦਾ ਇੱਥੇ ਕੰਮ ਕਰਕੇ ਗਏ ਹੈ। ਬਾਕੀ ਹੋਰ ਜਿਹੜੇ ਪ੍ਰਪੋਜ਼ਲ ਰੱਖੀਆਂ, ਸੋਮ ਪ੍ਰਕਾਸ਼ ਜੀ ਨੇ ਕਹਿੰਦੇ ਮੈਂ ਮੁੱਖ ਮੰਤਰੀ ਜੀ ਸੇ ਬਾਤ ਪਰਸੂ ਕਰਕੇ ਕਰੂੰਗਾ, ਜੇ ਅੱਜ ਹੁੰਦੇ ਹੁਣੇ ਨਿਬੇੜਾ ਹੋ ਜਾਣਾ ਸੀਗਾ। ਇੱਕ ਲੱਖ ਕਰੋੜ ਰੁਪਏ ਦੇ ਹੋਰ ਪ੍ਰੋਜੈਕਟ ਜਿਹੜੇ ਪੰਜਾਬ 'ਚ, ਚਾਹੇ ਐਕਸਪ੍ਰੈਸ ਵੇ ਹੈ, ਚਾਹੇ ਇਕਨੋਮਿਕ ਕੋਰੀਡੋਰ ਦੇ ਤਹਿਤ ਹੈ। ਦੇਖੋ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ।
ਪਰ ਜਾਖੜ ਸਾਹਿਬ, ਮੰਨਿਆ ਹਵਾਈ ਜਹਾਜ਼ ਨਹੀਂ ਉੱਡਿਆ, ਚੌਪਰ ਨਹੀਂ ਉੱਡਿਆ, ਪਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਤਾਂ ਅਗਵਾਈ ਕਰ ਸਕਦਾ।
ਮੈਂ ਕੋਈ ਮੰਤਰੀ ਆ ਸਕਦਾ ਸਾਹਿਬ, ਕੋਈ ਮੰਤਰੀ ਆ ਜਾਂਦੇ, ਕੋਈ ਸੰਤਰੀ ਆ ਜਾਂਦੇ, ਸ਼ੋਭਾ ਨਹੀਂ ਦਿੰਦਾ। ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲਗਾਵ ਦੱਸਿਆ ਖੁਦ ਆਪਣਾ ਗਡਕਰੀ ਸਾਹਿਬ ਨੇ ਪੰਜਾਬ ਦੇ ਨਾਲ, ਮੈਂ ਹਰੇਕ ਜਿੱਥੇ ਵੀ ਮੌਕਾ ਲੱਗਿਆ, ਚਾਹੇ ਕਰਤਾਰਪੁਰ ਲਾਂਘੇ ਵਾਲਾ ਮਸਲਾ ਸੀਗਾ, ਚਾਹੇ ਹੋਰ ਵੀ ਸ਼ਾਹਪੁਰ ਕੰਡੀ ਬਰਾਜ ਵਾਲਾ ਜਿਹੜਾ ਮਸਲਾ ਸੀਗਾ, ਹਰੇਕ ਮਸਲੇ 'ਚ ਉਹਨੇ ਪੰਜਾਬ ਦੀ ਉਹਨਾਂ ਦੀ, ਤਾਂ ਹੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਪੰਜਾਬ ਦੇ ਐਂਬੈਸਡਰ ਦੇ ਤੌਰ ਤੇ, ਨਾ ਕਿ ਇੱਕ ਸਰਫੇਸ ਟਰਾਂਸਪੋਰਟ ਮਿਨਿਸਟਰ ਦੇ ਤੌਰ ਤੇ, ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰਾਓ, ਪਰ ਕੋਈ ਕੰਮ ਕਹਿਣ ਵਾਲਾ ਤਾਂ ਹੋਵੇ ਸਾਹਿਬ। ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਹੈ ਸਾਹਿਬ ਸਿਰਫ। ਤੇ ਇੱਕ ਜਿਹੜੀ ਵੱਡੀ ਗੱਲ ਸਾਹਿਬ ਮੈਂ ਅੱਜ ਜਿਹੜੀ ਕਹੀ ਹੈ, ਮੈਂ ਮੈਂ ਵੀ ਸਮਝਦਾ, ਦੇਖੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਹੈ, ਕੰਮ ਪਿਆਰਾ ਚੰਮ ਪਿਆਰਾ ਨਹੀਂ। ਗਡਕਰੀ ਸਾਹਿਬ ਦੀ ਕਿਸੇ ਨੇ ਕਿਤੇ, ਮੈਂ ਕਿਤੇ ਕਿਸੇ ਹਾਈਵੇ ਤੇ ਫੋਟੋ ਨਹੀਂ ਦੇਖੀ। ਤੇ ਸਾਡੇ ਵਾਲੇ ਸ਼ੇਰਾਂ ਨੇ, ਆਮ ਆਦਮੀ ਪਾਰਟੀ ਵਾਲੇ ਚੀਫ ਮਿਨਿਸਟਰ ਸਾਹਿਬ ਨੇ ਤੇ ਦਿੱਲੀ ਵਾਲੇ ਮਾਰ ਪੰਜਾਬ ਭਰਤਾ, ਸਾਰਾ ਹਿੰਦੁਸਤਾਨ ਭਰਤਾ। ਤੁਸੀਂ ਤ੍ਰਿਵੇਂਦਰਮ ਜਾਂਦੇ ਰਹੋ, ਉੱਥੇ ਵੀ ਭਗਵੰਤ ਮਾਨ ਜੀ ਦੇ ਦਰਸ਼ਨ ਉਤਰਦੇ ਹੁੰਦੇ ਆ, ਤੇ ਉਹਨਾਂ ਨੂੰ ਕੋ ਬੱਲੇ ਬੱਲੇ ਮਿਲੂਗੀ। ਅੱਜ ਸਾਰਾ ਹਿੰਦੁਸਤਾਨ, ਸਾਰੀ ਪਾਰਟੀਆਂ ਦੇ ਐਮਪੀ ਸਾਹਿਬਾਨ ਗਡਕਰੀ ਜੀ ਦਾ ਨਾਮ ਲੈਂਦੇ ਆ, ਪ੍ਰਧਾਨ ਮੰਤਰੀ ਦਾ ਨਾਮ ਲੈਂਦੇ ਆ, ਪਰ ਭਗਵੰਤ ਮਾਨ ਜੀ ਨੂੰ ਦੇਖੋ ਬਹੁਤ ਹੀ ਓਛੀ।
ਅੱਜ ਜਿਹੜਾ ਹੋਰਡਿੰਗ ਅੱਜ ਦੇ ਹੋਰਡਿੰਗ ਤੇ ਸੁਖਬੀਰ ਬਾਦਲ, ਹੋਰ ਕਾਂਗਰਸ ਦੇ ਸਾਂਸਦਾਂ ਦਾ ਵੀ ਨਾਮ ਸੀ, ਉਹ ਵੀ ਨਹੀਂ ਆਏ, ਉਹਨਾਂ ਨੂੰ ਕੀ ਕਹਿਣਾ?
ਦੇਖੋ, ਉਹ ਹੋ ਸਕਦਾ ਵੀ ਦੂਜੀ ਪਾਰਟੀਆਂ ਵਾਲੇ, ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ। ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ, ਮੈਂ ਨਾਮ ਹੀ ਗਿਣਾ ਦੇਣਾ। ਤੁਹਾਡੇ ਤੋਂ ਕਿਹੜੇ ਲੁਕੇ ਹੈ, ਤੁਹਾਡੇ ਤੋਂ ਕਿਹੜੇ ਲੁਕੇ?